ਲੇਕਿਨ ਮੈਂ ਇੱਕ ਹੁਣੇ ਤੁਹਾਨੂੰ ਫਿਰ ਅਖੀਰ 'ਚ ਬੇਨਤੀ ਕਰਦਾ ਕਿ ਆ ਬਰਾੜ ਦੀ ਖੱਲ ਲਾਹੋ। ਇਹਨੇ ਬੜਾ ਬੇਵਫਾਈ ਕੀਤੀ ਹੈ। ਜਦੋਂ ਟਿਕਟ ਲੈਣੀ ਸੀ, ਉਦੋਂ ਤਾਂ ਸਾਡੀ ਗੋਡੀ ਹੱਥ ਲਾਉਂਦਾ ਸੀ, ਲੇਕਿਨ ਜੋ ਕੁਝ ਬੇਵਫਾਈ ਉਹਨੇ ਕੀਤੀ ਹੈ, ਮੇਰੀ ਆਤਮਾ ਜਿਹੜੀ ਹੈ, ਜੇ ਪੰਜਾਬ 'ਚ ਕਿਸੇ ਤੇ ਦੁਖੀ ਹੈ, ਮੈਂ ਦੁੱਖ ਨਹੀਂ ਕਦੇ ਮੰਨਿਆ, ਲੇਕਿਨ ਜੇ ਦੁਖੀ ਹੈ ਤਾਂ ਇਹੋ ਜਿਹੇ ਬੰਦਿਆਂ ਤੇ ਦੁਖੀ ਹੈ ਜਿਨ੍ਹਾਂ ਨੇ ਪਾਰਟੀ ਤੋਂ ਸਭ ਕੁਝ ਲੈ ਕੇ ਤੇ ਪਾਰਟੀ ਨੂੰ ਧੋਖਾ ਦਿੱਤਾ। ਇਹ ਹੁਣ ਆਪਣਾ ਤੁਸੀਂ ਸਿਆਣੇ ਵੋਟਰ ਹੋ, ਸਿਆਣੇ ਸ਼ਹਿਰਾਂ ਦੇ ਵੋਟਰ ਤਾਂ ਬਹੁਤ ਸਿਆਣੇ ਹੁੰਦੇ ਆ। ਇਹੀ ਤੁਹਾਡੇ ਕੋਲ ਬੇਨਤੀ ਕਰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿ ਦੋ ਮੁੱਦੇ ਸਾਡੇ ਹੁਣ, ਕਿਉਂਕਿ ਅਸੀਂ ਵੀ ਕੈਂਟ ਦੇ ਨਾਲ ਲੱਗ ਗਿਆ, ਸਾਡੀ ਜਿਹੜੀ ਬਾਉਂਡਰੀ ਹੈਗੀ ਹੈ ਤੇ ਡਿਫੈਂਸ ਮਿਨਿਸਟਰੀ ਦੇ ਨਾਲ, ਇੱਥੋਂ ਬੜੀਆਂ ਸਰਕਾਰਾਂ ਆਈਆਂ, ਇੱਥੋਂ ਆਮ ਤੌਰ ਤੇ ਕਾਂਗਰਸ ਦੀ ਹੁਣ ਵੀ ਕਿ ਸਾਡੇ ਇੱਥੇ ਗੜ੍ਹਾਂ ਤੇ ਕਲੋਨੀਆਂ ਦੇ ਲਾਗੇ ਘੱਟ ਤੋਂ ਘੱਟ ਜਿਹੜਾ ਹੈਗਾ 30, 35 ਹਜ਼ਾਰ, 40 ਹਜ਼ਾਰ, ਪਾਣੀ ਦੀ, ਸੀਵਰੇਜ ਦੀ, ਸੜਕਾਂ ਦੀ ਕੋਈ ਸਮੱਸਿਆ ਨਹੀਂ। ਤੁਹਾਡੇ ਚੀਜ਼ ਦੀ ਬਹੁਤ ਕਮੀ ਹੈਗੀ ਹੈ ਪਿਛਲੇ 50 ਸਾਲ ਤੋਂ ਬਾਦਲ ਸਾਹਿਬ, ਕਿ ਸਾਨੂੰ ਜੇ ਜਿਤਾ ਕੇ ਭੇਜਣਾ, ਐਮਐਲਏ ਬਣਾਉਣਾ, ਪਰ ਸਾਡਾ ਸ਼ਮਸ਼ਾਨ ਭੂਮੀ ਦਾ ਮਸਲਾ ਹੱਲ ਕਰਾਉਣਾ। ਦੂਸਰਾ ਮਸਲਾ ਵੀ ਸਾਡਾ ਕਿ ਜਿਹੜਾ ਹੈਗਾ ਉਹ ਡਿਫੈਂਸ ਸੈਂਟਰ ਦੇ ਨਾਲ ਹੈਗਾ, ਉਹ ਹੈਗਾ ਕੈਂਟ ਦੀ ਚੁੰਗੀ ਦਾ। ਪਿਛਲੀ ਵਾਰ ਵੀ ਅਸੀਂ 5 ਸਾਲ ਪਹਿਲੇ ਇਹ ਵਾਅਦਾ ਕੀਤਾ ਸੀਗਾ, ਉਦੋਂ ਜਿਹੜਾ ਹੈਗਾ
ਦੇਸ਼ ਦੀ ਸੇਵਾ ਕੀਤੀ ਹੈ, ਲੋਕਾਂ ਦੀ ਸੇਵਾ ਕੀਤੀ ਹੈ, ਲੜਾਈ ਲੜਦਾ ਰਿਹਾ। ਇਸ ਕਰਕੇ ਇਹ ਆਓ ਸੂਬੇ ਦੇ ਹਿੱਤਾਂ ਦੀ ਖਾਤਰ
ਪੰਜਾਬ ਦੀ ਅਸੈਂਬਲੀ ਦੇ ਵਿੱਚ ਜਿਤਾ ਕੇ ਇਸ ਕਰਕੇ ਅਸੀਂ ਭੇਜੇ।
ਸਮਰਾ, ਜੋ ਕਿ ਸੀਪੀਆਈ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋ ਰਹੇ ਨੇ, ਸਮੁੱਚੀ ਪਾਰਟੀ ਉਹਨਾਂ ਨੂੰ ਜੀ ਆਇਆਂ ਆਖਦੀ ਹੈ। ਅਵਿੰਦਰ ਸਿੰਘ ਜੀ, ਜੋ ਪੀਪੀ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਚ ਆ ਰਹੇ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਤੇ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਨੂੰ ਸਨਮਾਨ ਦੇ ਰਹੇ ਨੇ। ਪੀਪੀ ਛੱਡ ਕੇ ਆ ਰਹੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਪਰਮਜੀਤ ਸਿੰਘ ਜੀ, ਐਕਸ ਮੈਂਬਰ ਪੰਚਾਇਤ, ਪੀਪੀ ਛੱਡ ਕੇ ਆ ਰਹੇ ਨੇ।